ਦੱਸ ਦਈਏ ਕਿ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੇ ਵੱਲੋਂ ਵੀ ਇਸ ਚੈਕਿੰਗ ਅਭਿਆਨ ਦੇ ਤਹਿਤ ਸਿਟੀ ਸਲਿੰਗਰ ਨਾਲ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਜਾ ਰਹੇ ਹਨ, ਜਿਸ ਦੇ ਚਲਦੇ ਪਠਾਨਕੋਟ ਦਾ ਪ੍ਰਮੁੱਖ ਪ੍ਰਵੇਸ਼ ਦੁਆਰ ਕਾਠ ਵਾਲੇ ਪੁਲ ਤੇ ਵੀ ਵਿਸ਼ੇਸ਼ ਚੈਕਿੰਗ ਕੀਤੀ ਗਈ, ਜਿਸ ਦੀ ਅਗਵਾਈ ਡੀਐਸਪੀ ਮੰਗਲ ਸਿੰਘ ਨੇ ਕੀਤੀ। ਜਾਣਕਾਰੀ ਦਿੰਦੇ ਹੋਏ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਸੀਨੀਅਰ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਇਹ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਬਾਰੀਕੀ ਨਾਲ ਚੈਕਿੰਗ ਕੀਤੀ ਗਈ। ਉਹਨਾਂ ਕਿਹਾ ਹੈ ਕਿ ਚੈਕਿੰਗ ਇਸੇ ਤਰ੍ਹਾਂ ਪਠਾਨਕੋਟ ਦੇ ਹਰ ਨਾਕੇ ਉੱਤੇ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਇਹ ਕਾਠ ਵਾਲੇ ਪੁਲ ਤੇ ਨਾਕਾ ਲਗਾਇਆ ਗਿਆ ਔਰ ਕੀ ਕਹਿਣਾ ਸਰ ਇਸ ਬਾਰੇ?
ਇਹ ਸੀਨੀਅਰ ਆਫੀਸਰ ਦੀ ਹਦਾਇਤਾਂ ਨਾਲ ਦੇ ਹਦਾਇਤਾਂ ਅਨੁਸਾਰ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਤੇ ਤਾਂ ਕਿ ਮਾੜੇ ਅਨਸਰ ਜਿਹੜੇ ਹਨ, ਪ੍ਰੋਪਰ ਚੈਕਿੰਗ ਹੋ ਸਕੇ ਔਰ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਇਹ ਇਲੈਕਸ਼ਨਾਂ ਨੂੰ ਲੈ ਕੇ ਸਰ ਇਹ ਨਾਕਾ?
ਹਾਂ, ਬਿਲਕੁਲ, ਇਲੈਕਸ਼ਨ ਤੇ ਐਲਾਨ ਹੋ ਚੁੱਕਿਆ, ਇਲੈਕਸ਼ਨ ਸੰਬੰਧੀ ਵੀ ਹੈ, ਵੈਸੇ ਵੀ ਨਾਰਮਲ ਜੋ ਸੀਨੀਅਰ ਅਫਸਰ ਦੇ ਹਦਾਇਤਾਂ ਦੇ ਮੁਤਾਬਕ ਚੈਕਿੰਗ ਚੱਲ ਰਹੀ ਹੈ।